ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਣਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜਿੱਥੇ ਗੁਰਦੁਆਰਾ ਬਗੀਚੀ ਬਾਬਾ ਬੰਬਾ ਸਿੰਘ ਜੀ, ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ, ਪੰਜਵਾਂ ਤਖਤ ਬੁੱਢਾ ਦਲ ਦਾ ਇਹ ਜਿਹੜਾ ਛੋਟਾ ਹੈੱਡਕੁਆਟਰ ਹੈ, ਉਸ ਸਥਾਨ ਤੇ ਅੱਜ ਆਪਾਂ ਇੱਕੀ ਨੌ ਦੋ ਹਜ਼ਾਰ ਸੱਤ ਨੂੰ ਸ਼ਹੀਦ ਹੋਏ ਜਥੇਦਾਰ ਬਾਬਾ ਆਸਾ ਸਿੰਘ ਜੀ, ਭਾਈ ਭਜਨ ਸਿੰਘ ਜੀ, ਭਾਈ ਜਗਦੀਸ਼ ਸਿੰਘ ਜੀ ਤੇ ਕਾਕਾ ਕਰਮਜੀਤ ਸਿੰਘ ਜੀ, ਉਹਨਾਂ ਦੇ ਅੱਜ ਆਪਾਂ ਸਾਲਾਨਾ ਬਰਸੀ ਜਿਹੜੀ ਹੈ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸਮੁੱਚਾ ਹੀ ਖਾਲਸਾ ਪੰਥ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਮਨਾਈ ਜਾ ਰਹੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਵਾਕ ਅਨੁਸਾਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਜ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ। ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨਾ। ਜਿੱਥੇ ਆਪ ਜੀ ਨੇ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਉਹਨਾਂ ਨੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ, ਉੱਥੇ ਹੀ ਭਾਈ ਸੁਖਜੀਤ ਸਿੰਘ ਜੀ ਕਨ੍ਹਈਆ ਜੀ ਨੇ ਜਿੱਥੇ ਇਤਿਹਾਸ ਤੋਂ ਜਾਣੂ ਕਰਵਾਇਆ, ਉੱਥੇ ਹੀ ਇਹਨਾਂ ਮਹਾਨ ਸ਼ਹੀਦਾਂ ਨੂੰ ਵੀ ਯਾਦ ਕੀਤਾ। ਤੇ ਇਹ ਮਹਾਨ ਜਿਹੜੇ ਸ਼ਹੀਦ ਜਿੱਥੇ ਜਦੋਂ ਵੀ ਆਪਾਂ ਯਾਦ ਕਰਦੇ ਹਾਂ, ਇਹ ਸਾਰੀ ਉਮਰ ਹੀ ਜਿਹੜੇ ਹੈ, ਜਦੋਂ ਪਿਛਲੇ ਵੀ ਸ਼ਹੀਦਾਂ ਦੀ ਆਪਾਂ ਗਾਥਾ ਸੁਣਦੇ ਹਾਂ, ਇਤਿਹਾਸ ਸੁਣਦੇ ਹਾਂ, ਤੇ ਉਹਨਾਂ ਨੂੰ ਆਪਾਂ ਹਮੇਸ਼ਾ ਯਾਦ ਕਰਦੇ ਹਾਂ। ਤੇ ਉਹ ਪੰਥ ਦੋਖੀਆਂ ਨੂੰ ਵੀ ਹਮੇਸ਼ਾ ਜਿਹੜਾ ਉਹ ਕਿਸੇ ਵੀ ਰੂਪ ਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਨਾਮ ਜਿਹੜਾ ਉਹ ਸਾਹਮਣੇ ਆਉਂਦਾ। ਜੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਆਪਾਂ ਮਨਾਉਣ ਜਾ ਰਹੇ ਹਾਂ, ਜਿਹੜਾ ਪੱਚੀ, ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਜਿੱਥੇ ਲਾਲ ਕਿਲ੍ਹੇ ਦੇ ਸਾਹਮਣੇ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦੇ ਸਾਹਮਣੇ, ਤੇ ਉੱਥੇ ਹੀ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਵੀ ਆਪਾਂ ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਉਣੇ ਨੇ। ਤੇ ਨਾਲ ਹੀ ਆਪਾਂ ਔਰੰਗਜ਼ੇਬ ਨੂੰ ਵੀ ਨਹੀਂ ਭੁੱਲਦੇ, ਜਿਹਨੇ ਉਹਨਾਂ ਨੂੰ ਸ਼ਹੀਦੀ ਦਾ ਜਿਹੜਾ ਸੀ ਹੁਕਮ ਦਿੱਤਾ ਸੀ, ਤੇ ਉਹ ਵੀ ਨਹੀਂ ਭੁੱਲਦੇ ਆਪਾਂ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ ਜਿਨ੍ਹਾਂ ਨੇ, ਤੇ ਜਿਹੜੇ ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਨੂੰ ਜਿਨ੍ਹਾਂ ਨੇ ਸ਼ਹੀਦ ਕੀਤਾ ਸੀ। ਤੇ ਆਪਾਂ ਉਹ ਵੀ ਨਹੀਂ ਭੁੱਲਦੇ ਕਿ ਵਜ਼ੀਰ ਖਾਨ ਨੂੰ ਜਿਹੜਾ ਖਾਲਸਾ ਪੰਥ ਬੁੱਢਾ ਦਲ ਦੇ ਜਿਹੜੇ ਜਥੇਦਾਰਾਂ ਨੇ ਉਹਨਾਂ ਨੂੰ ਕਿਵੇਂ ਜਿਹੜਾ ਸੀ ਉਹਨਾਂ ਨੂੰ ਸੋਧਿਆ ਸੀ। ਤੇ ਇਹ ਵੀ ਨਹੀਂ ਆਪਾਂ ਭੁੱਲਦੇ ਕਿ ਜਿਨ੍ਹਾਂ ਨੇ ਬੁੱਢਾ ਦਲ ਦੇ ਉਹ ਮਹਾਨ ਸੇਵਕਾਂ ਨੂੰ ਜਿਹੜਾ ਸੀ ਉਹਨਾਂ ਨੂੰ ਸ਼ਹੀਦ ਕੀਤਾ ਤੇ ਜਿਹੜੇ ਆਪਦੇ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਹੀ ਬਗੀਚੀ ਬਾਬਾ ਬੰਬਾ ਸਿੰਘ ਜੀ ਵਿਖੇ ਜਿਹੜੇ ਦਰਸ਼ਨ ਕਰਨ ਆਏ ਸੀ ਤੇ ਉਹਨਾਂ ਨੂੰ ਜਿਹੜਾ ਸੀ ਸ਼ਹੀਦ ਕੀਤਾ। ਤੇ ਆਪਾਂ ਉਹ ਵੀ ਨਹੀਂ ਭੁੱਲਦੇ ਜਿਨ੍ਹਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਸਰਜੀਤ ਸਿੰਘ ਵਰਗਿਆਂ ਨੇ, ਤੇ ਜਿਹੜੇ ਉਦੇ ਸਿੰਘ ਤੇ ਨਾਲ ਉਹਨਾਂ ਦੇ ਜਿੰਨੇ ਵੀ ਸੀ। ਕਈਆਂ ਨੂੰ ਤਕਲੀਫ ਹੁੰਦੀ ਹੈ ਜਦੋਂ ਆਪਾਂ ਉਹਨਾਂ ਨੂੰ ਸਾਲ ਬਾਅਦ ਯਾਦ ਵੀ ਕਰਦੇ ਹਾਂ ਕਿ ਇਹ ਬੰਦਿਆਂ ਨੇ ਸਰਜੀਤ ਸਿੰਘ, ਉਦੇ ਸਿੰਘ ਤੇ ਜਾਂ ਜਿਹੜੇ ਬਾਬਾ ਪ੍ਰੇਮ ਸਿੰਘ ਤੇ ਜਿਵੇਂ ਮਾਨ ਸਿੰਘ ਜਿਹੜਾ ਦੋਵਾਂ ਲੱਤਾਂ ਤੋਂ ਜੇ ਉਹ ਸਚਾਲਾ ਹੈ ਤੇ ਉਹਨੂੰ ਵੀ ਆਪਾਂ ਕਦੇ ਭੁੱਲ ਨਹੀਂ ਸਕਦੇ। ਤੇ ਗੁਰੂ ਸਾਹਿਬ ਦੀ ਇਹ ਵੀ ਅਪਾਰ ਕਿਰਪਾ ਹੈ। ਇੱਕ ਬਿੱਲਾ ਸੀ ਤੇ ਉਹ ਗੁਰੂ ਸਾਹਿਬ ਦੀ ਅਪਾਰ ਕਿਰਪਾ ਦਾ ਦੇ ਨਾਲ ਹੀ ਜਿਹੜੀਆਂ ਉਹਨਾਂ ਨੂੰ ਆਪ ਹੀ ਗੁਰੂ ਸਾਹਿਬ ਨੇ ਕਿਵੇਂ ਸਜ਼ਾਵਾਂ ਦਿੱਤੀਆਂ। ਤੇ ਕੋਈ ਜਿਹੜਾ ਪੀਜੀਆਈ ਦੇ ਵਿੱਚ ਜੇਲ੍ਹ ਦੇ ਵਿੱਚ ਕੀੜੇ ਪੈ ਕੇ ਮਰਿਆ ਤੇ ਕੋਈ ਜਿਹੜਾ ਕਿਸੇ ਤਰ੍ਹਾਂ, ਗੁਰੂ ਸਾਹਿਬ ਹਮੇਸ਼ਾ ਜਿਹੜੇ ਆ ਦੂਤ ਦੁਸ਼ਮਣ ਸਭ ਤੁਝ ਤੇ ਨਿਗ੍ਰਹਿ ਹੈ, ਪ੍ਰਗਟ ਪ੍ਰਤਾਪ ਤੁਮਾਰਾ, ਜੋ ਜੋ ਤੇਰੇ ਭਗਤ ਦੁਖਾਏ ਉਹ ਤਤਕਾਲ ਤੁਮ ਮਾਰਾ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਆਪਾਂ ਤੇ ਯਾਦ ਕਰਨਾ ਵੀ ਹੈ ਆਪਣੇ ਬਜ਼ੁਰਗਾਂ ਨੂੰ ਤੇ ਉਹ ਮਹਾਨ ਸ਼ਹੀਦਾਂ ਨੂੰ, ਉਹ ਮਹਾਨ ਗੁਰੂਆਂ ਨੂੰ ਵੀ ਆਪਾਂ ਯਾਦ ਕਰਦੇ ਹਾਂ। ਸੋ ਜਿਹੜੇ ਪੰਥ ਦੋਖੀ ਹੁੰਦੇ ਨੇ ਜਾਂ ਦੋਗਲੇ ਹੁੰਦੇ ਨੇ, ਤੇ ਮੈਂ ਹਮੇਸ਼ਾ ਹੀ ਇਹ ਗੱਲ ਕਹਿੰਦਾ ਹੁੰਦਾ ਸੀ, ਜਿਹੜੇ ਦੋਗਲੇ ਆ ਉਹਨਾਂ ਨੂੰ ਇੱਕ ਪਾਸੇ ਹੋ ਜਾਣਾ ਚਾਹੀਦਾ। ਸੋ ਮੈਦਾਨ ਦੇ ਵਿੱਚ ਜਦੋਂ ਦੋਗਲਿਆਂ ਨੂੰ ਉਹਨੂੰ ਹੀ ਦੁੱਖ ਹੁੰਦਾ ਜਿਹੜਾ ਕੋਈ ਦੋਗਲਾ ਹੁੰਦਾ, ਮੈਂ ਤਾਂ ਕਦੇ ਕਿਸੇ ਦਾ ਨਾਮ ਨਹੀਂ ਲੈਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਨੂੰ, ਦੋਗਲਿਆਂ ਨੂੰ ਵੀ, ਤੇ ਜਿਹੜੇ ਪੰਥ ਦੋਖੀ ਆ ਉਹਨਾਂ ਨੂੰ ਸੁਮੱਤ ਬਖਸ਼ਣ। ਤੇ ਮੈਂ ਜਿਹੜੇ ਸਾਡੇ ਬਜ਼ੁਰਗ ਬਾਬਾ ਆਸਾ ਸਿੰਘ ਜੀ, ਭਾਈ ਭਜਨ ਸਿੰਘ ਜੀ, ਭਾਈ ਜਗਦੀਸ਼ ਸਿੰਘ ਜੀ, ਕਾਕਾ ਕਰਮਜੀਤ ਸਿੰਘ ਜੀ, ਉਹਨਾਂ ਨੂੰ ਸਮੁੱਚੇ ਹੀ ਖਾਲਸਾ ਪੰਥ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਉਹਨਾਂ ਨੂੰ ਹਮੇਸ਼ਾ ਖਾਲਸਾ ਪੰਥ ਉਹਨਾਂ ਦੀਆਂ ਕੁਰਬਾਨੀਆਂ ਨੂੰ ਕਦੇ ਵੀ ਨਹੀਂ ਭੁੱਲੇਗਾ। ਸੋ ਆਪਾਂ ਹਮੇਸ਼ਾ ਉਹਨਾਂ ਦੇ ਜਿਹੜੇ ਦਿਨ ਹੈ ਉਹ ਆਪਾਂ ਮਨਾਉਂਦੇ ਰਹਿਣਾ।
ਗੱਜ ਗੱਜ ਕਰੇ ਜਾਵੇ ਅਸੀਂ ਦਸਵੇਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸੋ ਜਿਹੜੇ ਪੰਥ ਦੇ ਦੋਖੀ ਨੇ, ਬਹੁਤ ਜ਼ਿਆਦਾ ਜਿਹੜੇ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਸੀ, ਗੁਰੂ ਸਾਹਿਬ ਨੇ ਆਪ ਹੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਤੇ ਜਿਹੜਾ ਮਾੜੇ ਮੋਟੇ ਰਹਿ ਵੀ ਗਏ ਨੇ ਤੇ ਉਹ ਵੀ ਇਹ ਨਾ ਸਮਝਣ ਕਿ ਉਹ ਜਿਹੜੇ ਪਤਾ ਨਹੀਂ ਐਵੇਂ ਹੀ ਮੈਨੂੰ ਪਤਾ ਨਹੀਂ ਹੈ ਵੀ ਕਿੱਥੇ ਤੁਰੇ ਫਿਰਦੇ ਨੇ, ਪਤਾ ਸਾਰਾ ਹੀ ਹੈ ਉਹਨਾਂ ਨੂੰ। ਜਿਹੜਾ ਉਹਨਾਂ ਦਾ ਹਿਸਾਬ ਕਿਤਾਬ ਜਿਹੜਾ ਉਹ ਗੁਰੂ ਸਾਹਿਬ ਆਪ ਹੀ ਸਮੇਂ-ਸਮੇਂ ਸਿਰ ਜਿਹੜਾ ਚੁੱਕਦਾ ਕਰੀ ਵੀ ਜਾ ਰਹੇ ਨੇ ਤੇ ਉਹਨਾਂ ਨੂੰ ਇਹੋ ਜਿਹੀਆਂ ਜਿਹੜੀਆਂ ਬੇਮਿਸਾਲ ਸਜ਼ਾਵਾਂ ਮਿਲ ਰਹੀਆਂ ਨੇ, ਜਿਹੜਾ ਉਹ ਉਹਨਾਂ ਦੇ ਜਿਹੜੇ ਆ ਪਰਿਵਾਰ ਵਾਲੇ ਜਿਹੜੇ ਆ ਕਦੇ ਵੀ ਨਹੀਂ ਭੁੱਲਣਗੇ।
ਗੱਜ ਕੇ ਜੈ ਜੈਕਾਰਾ ਫਤਿਹ ਪਾਵੇ, ਨਿਹਾਲ ਹੋ ਜਾਵੇ।
ਗੁਰੂ ਸਾਹਿਬ ਕਿਰਪਾ ਕਰਨ। ਆਪਾਂ ਇਹਨਾਂ ਦੋਖੀਆਂ ਨੂੰ ਜਿਹੜਾ ਆਪਾਂ ਇਹਨਾਂ ਦਾ ਬਹੁਤਾ ਨਹੀਂ, ਕਿਉਂਕਿ ਭਾਈ ਸੁਖਜੀਤ ਸਿੰਘ ਕਨ੍ਹਈਆ ਹੋਰਾਂ ਨੇ ਵੀ ਸਾਰਾ ਜਿਹੜਾ ਇਸ ਦੁਖਾਂਤ ਤੇ ਚਾਨਣਾ ਪਾਇਆ। ਬਾਬਾ ਸੁਖਵਿੰਦਰ ਸਿੰਘ ਹੋਰਾਂ ਨੇ ਵੀ ਜਿਹੜਾ ਸਮੇਂ-ਸਮੇਂ ਸਿਰ ਹਮੇਸ਼ਾ ਉਹ ਆਪ ਜੀ ਨਾਲ ਜਿਹੜੇ ਆ ਉਹ ਬਚਨ ਸਾਂਝੇ ਕਰਦੇ ਰਹਿੰਦੇ ਨੇ। ਸੋ ਅੱਜ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੇ ਹਮੇਸ਼ਾ ਮਿਹਰ ਭਰਿਆ ਹੱਥ ਬਖਸ਼ ਕੇ ਇਹ ਸਾਰੀਆਂ ਸੇਵਾਵਾਂ ਲੈਂਦੇ ਰਹਿਣ। ਦਲ ਪੰਥ ਹੋਰ ਵੀ ਚੜ੍ਹਦੀ ਕਲਾ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਜਦੋਂ ਮੈਂ ਦੇਸ਼ ਜਾਂ ਵਿਦੇਸ਼ ਦੇ ਵਿੱਚ ਜਿੱਥੇ ਕਿਤੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਜਾਂਦਾ, ਤੁਸੀਂ ਵੀ ਉਦੋਂ ਇੱਥੇ ਹਾਜ਼ਰ ਸੀ ਜਦੋਂ ਮੇਰੇ ਬਜ਼ੁਰਗ ਸ਼ਹੀਦ ਹੋਏ ਤੇ ਜਾਂ ਜਿਹੜੇ ਬਾਬਾ ਸੰਤਾ ਸਿੰਘ ਜੀ ਜਦੋਂ ਚੜ੍ਹਾਈ ਕੀਤੇ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ। ਤੇ ਮੈਂ ਵੀ ਬਚਪਨ ਦੇ ਵਿੱਚ ਇਹਦੇ ਤੋਂ ਵੀ ਛੋਟਾ ਸੀ ਭੁਝੰਗੀ ਤੋਂ, ਜਦੋਂ ਮੈਂ ਦਲ ਪੰਥ ਦੀ ਜਿਹੜੀ ਸੇਵਾ ਸੰਭਾਲੀ ਤੇ ਹਮੇਸ਼ਾ ਹੁਣ ਤੱਕ ਜਿਹੜਾ ਕਰਦਾ ਆ ਰਿਹਾ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਜਿਹੜੀ ਹੈ ਤੇਈ, ਚੌਵੀ ਤੇ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜੀ ਸ਼ਹੀਦੀ ਸ਼ਤਾਬਦੀ ਆ ਰਹੀ ਹੈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਤੇ ਉਵੇਂ ਹੀ ਜਿਹੜੀ ਸ਼ਹੀਦੀ ਸ਼ਤਾਬਦੀ ਹੈ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਦੀਆਂ ਆਪਾਂ ਸ਼ਹੀਦੀ ਸ਼ਤਾਬਦੀਆਂ ਜਿਹੜੀਆਂ ਨੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੀ ਹੈ ਹਿੰਦੂ ਧਰਮ ਦੀ ਰੱਖਿਆ ਵਾਸਤੇ ਜਿਹੜਾ ਉਹ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਜਿਹੜਾ ਆਪਣੀ ਸ਼ਹੀਦੀ ਦਿੱਤੀ ਤੇ ਉਹਨਾਂ ਦੇ ਨਾਲ ਹੋਏ ਸ਼ਹੀਦਾਂ ਦੀ ਜਿਹੜੀ ਹੈ ਆਪਾਂ ਵੱਡੇ ਪੱਧਰ ਤੇ ਸ਼ਤਾਬਦੀ ਮਨਾਉਣੀ ਹੈ। ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਉੱਥੇ ਹੀ ਸਾਰੀਆਂ ਜਿਹੜੀਆਂ ਨੇ ਕਮੇਟੀਆਂ, ਭਾਵੇਂ ਦਿੱਲੀ ਕਮੇਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਹੁਣੇ ਆਪਾਂ ਜਿਹੜੀ ਹੈ ਮੈਂ ਪਟਨਾ ਸਾਹਿਬ ਦੇ ਦਰਸ਼ਨ ਕਰਕੇ ਆਇਆ, ਉੱਥੋਂ ਵੀ ਜਿਹੜੇ ਸ਼ਹੀਦੀ ਸ਼ਤਾਬਦੀ ਨੂੰ ਜਿਹੜੇ ਹੈ ਵਿਸ਼ਾਲ ਨਗਰ ਕੀਰਤਨ ਆਰੰਭ ਹੋਏ ਨੇ। ਤੇ ਜਿਹੜਾ ਪਿਛਲੇ ਦਿਨੀ ਜਿੱਥੇ ਮੈਂ ਜਿਹੜੇ ਪੂਨੇ ਦੇ ਵਿੱਚ, ਔਰੰਗਾਬਾਦ ਤੇ ਹੋਰ ਵੀ ਬਹੁਤ ਸਾਰੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਕੇ ਆਇਆ, ਉੱਥੇ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਵੱਲੋਂ ਜਿਹੜੇ ਉਹ ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ, ਤੇ ਉਵੇਂ ਜਿਹੜੇ ਹੈ ਅਸਾਮ ਦੇ ਵਿੱਚ ਵੀ ਜਿਹੜਾ ਗੁਰਦੁਆਰਾ ਧੋਬੜੀ ਸਾਹਿਬ, ਜਿੱਥੋਂ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ ਉਸੇ ਅਸਥਾਨ ਤੇ ਜਦੋਂ ਗਏ ਸੀ ਤੇ ਉੱਥੋਂ ਦੀ ਜਿਹੜੀ ਇੱਕ ਜਾਦੂਗਰਨੀ ਸੀ, ਜਿਹੜੇ ਗੁਰੂ ਸਾਹਿਬ ਦੇ ਉੱਪਰ ਜਿਹੜੇ ਬੋਹੜ ਤੇ ਪਿੱਪਲ ਦਾ ਦਰਖਤ ਹੁਣ ਵੀ ਬੱਤੀ ਫੁੱਟ ਉੱਚਾ ਖੜਾ ਹੋਇਆ, ਤੇ ਉਹਦੇ ਤੇ ਜਿਹੜੀ ਚੜ੍ਹ ਕੇ ਗੁਰੂ ਸਾਹਿਬ ਦੇ ਉੱਪਰ ਵਾਰ ਕਰਨਾ ਚਾਹਿਆ ਤੇ ਉਹ ਵੀ ਜਿਹੜੀ ਨਾਕਾਮਯਾਬ ਹੋਈ। ਤੇ ਫਿਰ ਗੁਰੂ ਸਾਹਿਬ ਨੇ ਉਹਦੇ ਉੱਪਰ ਜਿਹੜਾ ਪੱਥਰ ਚਲਾਇਆ, ਉਹ ਪੱਥਰ ਵੀ ਅਜੇ ਕਾਫੀ ਜਿਹੜਾ ਹਟਵਾਂ ਪਿਆ ਹੋਇਆ, ਤੇ ਗੁਰੂ ਸਾਹਿਬ ਜਿਹੜੇ ਅਡੋਲ ਰਹੇ। ਅਖੀਰ ਆ ਕੇ ਜਿਹੜੀ ਆ ਉਹ ਚਰਨੀ ਪਈ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਜਿਹੜਾ ਪੰਜਾਬ ਤੇ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਵੀ ਸਿੱਖੀ ਦਾ ਪ੍ਰਚਾਰ ਕੀਤਾ। ਹੁਣ ਜਿਹੜਾ ਖਾਲਸਾ ਪੰਥ ਵੱਲੋਂ ਵੀ ਜਿੱਥੇ ਜਿੱਥੇ ਵੀ ਸਾਰੀਆਂ ਜਿੱਥੇ ਵਿਦੇਸ਼ਾਂ ਦੇ ਵਿੱਚ ਵੀ ਜਿੱਥੇ ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ, ਬਾਣੀ ਬਾਣੇ ਦਾ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਛਾਉਣੀਆਂ ਵੀ ਕਾਇਮ ਕੀਤੀਆਂ ਜਾ ਰਹੀਆਂ ਨੇ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜੀਆਂ ਛਾਉਣੀਆਂ ਨੇ ਤਕਰੀਬਨ ਪੰਜ ਸੌ ਦੇ ਨੇੜੇ, ਉਹਨਾਂ ਦੇ ਵਿੱਚ ਤਿੰਨ ਸੌ ਦੇ ਨੇੜੇ ਜਿਹੜੇ ਇਤਿਹਾਸਕ ਸਥਾਨ ਨੇ ਬੁੱਢਾ ਦਲ ਕੋਲੇ, ਉਹਨਾਂ ਦੀਆਂ ਵੀ ਕਾਰ ਸੇਵਾ ਰਾਹੀਂ ਜਿਹੜੀ ਬੁੱਢਾ ਦਲ ਵੱਲੋਂ ਸੇਵਾਵਾਂ ਵੱਡੇ ਵੱਡੇ ਅਸਥਾਨ ਬਣਾਏ ਜਾ ਰਹੇ ਨੇ, ਬੁੱਢਾ ਦਲ ਪਬਲਿਕ ਸਕੂਲ ਚੱਲ ਰਹੇ ਨੇ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਕਾਰਜ ਨੇ, ਜਿੱਥੇ ਰਾਜਸਥਾਨ ਦੇ ਵਿੱਚ ਪਿਛਲੇ ਦਿਨੀ ਜਿਹੜੇ ਆ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਕੇ ਬੁੱਢਾ ਦਲ ਜਿਹੜਾ ਮਹਾਨ ਜਿਹੜਾ ਖਾਲਸਾ ਪੰਥ ਹੈ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਆਪ ਜਿਹੜੇ ਨਿਸ਼ਾਨ ਨਗਾਰੇ ਬਖਸ਼ ਕੇ ਜਿਹੜੇ ਹੈ ਹੁਕਮਨਾਮੇ ਬਖਸ਼ਿਸ਼ ਕੀਤੇ ਸੀ, ਤੇ ਜਿਹੜੇ ਉਹ ਸ਼ਸਤਰ ਬਸਤਰ ਹੋਣ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਕੋਲੇ ਜਿਹੜਾ ਜਥੇਦਾਰ ਆਪ ਜੀ ਦੇ ਸਾਹਮਣੇ ਦਰਸ਼ਨ ਕਰ ਰਿਹਾ, ਉਹਦੇ ਕੋਲੇ ਉਹ ਸਾਰੇ ਮੌਜੂਦ ਨੇ। ਜਿਹੜੇ ਪੰਥ ਦੇ ਦੋਖੀ ਨੇ, ਜਿਨ੍ਹਾਂ ਨੂੰ ਇਹ ਪਸੰਦ ਨਹੀਂ ਆਉਂਦਾ, ਤੇ ਉਹ ਆਹ ਸ੍ਰੀ ਸਾਹਿਬ ਵੀ ਸਾਰੇ ਜਥੇਦਾਰਾਂ ਦੇ ਕੋਲ ਹੁੰਦੀ ਹੈ, ਭਗਤੀ ਤੇ ਸ਼ਕਤੀ ਦਾ ਪ੍ਰਤੀਕ ਹੁੰਦੀ ਹੈ, ਜਿੱਥੇ ਉਹ ਨਿਸ਼ਾਨ ਨਗਾਰੇ ਹੁੰਦੇ ਨੇ। ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤੇ ਸੀ, ਬਾਬਾ ਬੁੱਢਾ ਜੀ ਤੁਹਾਡੇ ਨਾਮ ਤੇ ਦਲ ਪੰਥ ਚੱਲੇਗਾ, ਜਿਹੜਾ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹੋਵੇਗਾ, ਤੇ ਜਿਹੜੇ ਪਲੇ ਪਲਾਏ ਭੁਜੰਗੀ ਪਲੇ ਪਲਾਏ ਰਾਖੀ ਆਉਣਗੇ, ਵਾਰਸ ਰਾਮ ਪੂਰੇ ਹੋਣਗੇ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਉਹ ਬਚਨ ਪੂਰੇ ਕੀਤੇ, ਖਾਲਸਾ ਪੰਥ ਜਿਹੜਾ ਬੁੱਢਾ ਦਲ ਦੇ ਪਹਿਲੇ ਜਥੇਦਾਰ ਨਿਯੁਕਤ ਕੀਤੇ, ਜਿਨ੍ਹਾਂ ਨੇ ਜਿਹੜੇ ਜਿਹੜੇ ਪੰਥ ਦੇ ਦੋਖੀ ਸੀ ਉਹਨਾਂ ਨੂੰ ਸੋਧਿਆ, ਤੇ ਜਿਹੜੇ ਸੀ ਮਹਾਰਾਜ ਨੇ ਹੁਕਮ ਕੀਤਾ ਸੀ ਜਿਵੇਂ ਮੈਂ ਵਿਚਰਦਾ ਉਵੇਂ ਵਿਚਰਨਾ, ਤੇ ਜਿਹੜਾ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਖਾਲਸਾ ਪੰਥ ਬੁੱਢਾ ਦਲ ਉਵੇਂ ਹੀ ਵਿਚਰਦਾ ਆ ਰਿਹਾ। ਜਦੋਂ ਜਦੋਂ ਵੀ ਕੋਈ ਲੋੜ ਪਈ ਖਾਲਸੇ ਪੰਥ ਨੂੰ, ਗੁਰਸਿੱਖ ਸੰਗਤਾਂ ਨੂੰ, ਪੰਜਾਬ ਜਾਂ ਪੰਜਾਬ ਤੋਂ ਬਾਹਰ ਵੀ ਜਿੰਨੇ ਵੀ ਜੰਗ ਯੁੱਧ ਜਿਹੜੇ ਲੜੇ ਨੇ, ਉਹ ਖਾਲਸਾ ਪੰਥ ਬੁੱਢਾ ਦਲ ਤੇ ਇਹਨਾਂ ਦੀ ਜਥੇਦਾਰਾਂ ਦੀ ਜਿਹੜੀ ਅਗਵਾਈ ਤੇ ਜਿਹੜੇ ਨਿਸ਼ਾਨ ਨਗਾਰੇ ਉਹਨਾਂ ਦੀ ਤਾਬਿਆ ਦੇ ਵਿੱਚ ਹੀ ਜਿਹੜੇ ਹੁਣ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਕੋਲੇ ਮੌਜੂਦ ਨੇ। ਜਿਹੜੇ ਲੋਕ ਇਹੋ ਜਿਹੇ ਨਿੰਦਿਆ ਚੁਗਲੀ ਕਰਦੇ ਨੇ, ਗੁਰੂ ਸਾਹਿਬ ਨਿੰਦਾ ਭਲੀ ਕਾਹੂ ਕੀ ਨਾਹੀ ਮਨਮੁਖ ਮੋਤ ਕਰਾਨੀ, ਜਿਹੜੇ ਇਹੋ ਜਿਹੇ ਲੋਕ ਹੁੰਦੇ ਨੇ ਗੁਰੂ ਸਾਹਿਬ ਉਹਨਾਂ ਦੇ ਆਪ ਹੀ ਜਿਹੜੇ ਮੂੰਹ ਕਾਲੇ ਕਰਦੇ ਨੇ। ਸੇ ਗੁਰੂ ਸਾਹਿਬ ਸੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰਿਆਂ ਨੂੰ ਖਾਲਸੇ ਪੰਥ ਦੀ ਸੰਗਤਾਂ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ੀ ਰੱਖਣ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜਾ ਇੱਕ ਵਿਸ਼ਾਲ ਨਗਰ ਕੀਰਤਨ ਬੁੱਢਾ ਦਲ ਦੀ ਅਗਵਾਈ ਦੇ ਵਿੱਚ, ਜਿੱਥੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਸਾਰੀਆਂ ਕਮੇਟੀਆਂ ਵੱਲੋਂ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਭੋਰਾ ਸਾਹਿਬ, ਜਿੱਥੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਹੈ ਦਿੱਲੀ ਵਿੱਚ ਜਿੱਥੇ ਪੰਡਤਾਂ ਦੀ ਫਰਿਆਦ ਸੁਣ ਕੇ ਤੇ ਜਿਹੜੇ
ਗੱਜ ਗੱਜ ਜੈਕਾਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਕਸ਼ਮੀਰੀ ਪੰਡਤ ਪੰਡਤ ਜਿਹੜੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਜਿਨ੍ਹਾਂ ਨੇ ਬੇਨਤੀ ਕੀਤੀ ਸੀ, ਗੁਰੂ ਸਾਹਿਬ ਸਾਡਾ ਧਰਮ ਜਿਹੜਾ ਉਹ ਬਚਾਇਆ ਜਾਵੇ, ਗੁਰੂ ਤੇਗ ਬਹਾਦਰ ਸਾਹਿਬ ਜਿਹੜਾ ਗੁਰਦੁਆਰਾ ਭੋਰਾ ਸਾਹਿਬ ਹੈ ਸ੍ਰੀ ਅਨੰਦਪੁਰ ਸਾਹਿਬ ਵਿਖੇ, ਉੱਥੋਂ ਜਿਹੜੇ ਚਾਲੇ ਪਾਏ ਸੀ ਤੇ ਉਹ ਜਦੋਂ ਗੁਰੂ ਸਾਹਿਬ ਚਾਂਦਨੀ ਚੌਕ ਜਿੱਥੇ ਸੀਸਗੰਜ ਸਾਹਿਬ ਹੈ ਗੁਰਦੁਆਰਾ ਦਿੱਲੀ ਦੇ ਵਿੱਚ, ਉਸ ਸਥਾਨ ਤੇ ਪਹੁੰਚੇ ਤੇ ਉਹ ਜਿਹੜਾ ਇੱਕ ਮਹਾਨ ਨਗਰ ਕੀਰਤਨ ਉਸੇ ਸਥਾਨ ਤੋਂ ਆਰੰਭ ਹੋ ਕੇ ਦਿੱਲੀ ਜਿਹੜਾ ਚਾਂਦਨੀ ਚੌਕ ਹੈ ਗੁਰਦੁਆਰਾ ਸੀਸਗੰਜ ਸਾਹਿਬ ਤੇ ਲਾਲ ਕਿਲੇ ਦੇ ਸਾਹਮਣੇ ਬਹੁਤ ਵੱਡੇ ਪ੍ਰੋਗਰਾਮ ਹੋਣਗੇ ਦਿੱਲੀ ਦੇ ਵਿੱਚ। ਉਵੇਂ ਹੀ ਅਨੰਦਪੁਰ ਸਾਹਿਬ ਵਿਖੇ ਵੀ ਬਹੁਤ ਵੱਡੇ ਪ੍ਰੋਗਰਾਮ ਹੋਣੇ ਨੇ। ਆਪਾਂ ਸਾਰਿਆਂ ਨੇ ਉਹਨਾਂ ਦੇ ਵਿੱਚ ਵੀ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਨੇ। ਸੋ ਜਿੱਥੇ ਆਪਾਂ ਇਹ ਮਹਾਨ ਪ੍ਰੋਗਰਾਮਾਂ ਦੇ ਆਨੰਦ ਮਾਣਦੇ ਆ, ਨਾਲ ਹੀ ਬੇਨਤੀ ਕਰਦਾ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਕੇਤ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅਰੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਗੁਰੂ ਸਾਹਿਬ ਹਮੇਸ਼ਾ ਆਪਣੀਆਂ ਗੁਰਸਿੱਖ ਸੰਗਤਾਂ ਤੇ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਸੋ ਜਿਹੜੇ ਨਿੰਦਕ ਲੋਕ ਨੇ, ਨਿੰਦਕ ਜਿਹੜੇ ਹੁੰਦੇ ਨੇ, ਇਹਨਾਂ ਦੇ ਜਿਹੜੇ ਮੂੰਹ ਆਪ ਹੀ ਗੁਰੂ ਸਾਹਿਬ ਕਾਲੇ ਕਰਦੇ ਨੇ ਤੇ ਗੁਰੂ ਸਾਹਿਬ ਹਮੇਸ਼ਾ ਇਹਨਾਂ ਨਿੰਦਕਾਂ ਨੂੰ ਜਿਹੜੀਆਂ ਨੇ ਉਹ ਸਜ਼ਾਵਾਂ ਵੀ ਦਿੰਦੇ ਨੇ। ਸੋ ਆਪਾਂ ਸਾਰੇ ਸਿੱਖੀ ਦਾ ਪ੍ਰਚਾਰ ਕਰੀਏ ਤੇ ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਿਹੜਾ ਹਮੇਸ਼ਾ ਜਿਹਨੇ ਅੱਗੇ ਹੋ ਕੇ ਅਗਵਾਈ ਕੀਤੀ ਹੈ, ਹਮੇਸ਼ਾ ਸਿੱਖੀ ਦਾ ਪ੍ਰਚਾਰ ਕਰਦਾ ਹੈ, ਪਿੰਡ ਪਿੰਡ ਜਾ ਕੇ ਜਿਹੜਾ ਉਹ ਖਾਲਸੇ ਪੰਥ ਦਾ ਜਿੱਥੇ ਪ੍ਰਚਾਰ ਕਰਦਾ, ਉੱਥੇ ਜਿਹੜੀ ਹੈ ਅੰਮ੍ਰਿਤ ਸੰਚਾਰ ਵੀ ਪਿੰਡ ਪਿੰਡ ਜਾ ਕੇ ਕਰ ਰਿਹਾ। ਰਾਜਸਥਾਨ ਦੇ ਵਿੱਚ ਜਿੱਥੇ ਹਨੂਮਾਨਗੜ੍ਹ ਟਾਊਨ ਬੁੱਢਾ ਜੋੜ, ਜਿੱਥੇ ਡੇਢ ਡੇਢ ਦੋ ਦੋ ਸੌ ਜਿਹੜੇ ਹੈ ਉਹ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਹੋਰ ਵੀ ਬਹੁਤ ਸਾਰੇ ਜਿਹੜੇ ਕਾਰਜ ਹੈ ਬੁੱਢਾ ਦਲ ਵੱਲੋਂ ਕੀਤੇ ਜਾ ਰਹੇ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਉਹ ਜਿਹੜੇ ਇਤਿਹਾਸਕ ਜਿਹੜੇ ਸ਼ਸਤਰ ਨੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਕੋਲੇ, ਜਿੱਥੇ ਆਪਾਂ ਵੱਡੇ ਵੱਡੇ ਅਸਥਾਨਾਂ ਤੇ ਉਹ ਦਰਸ਼ਨ ਕਰਦੇ ਹਾਂ ਤੇ ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜੇ ਹੈ ਸਾਰੇ ਜਥੇਦਾਰਾਂ ਦੇ, ਜਿੰਨੇ ਵੀ ਬੁੱਢਾ ਦਲ ਦੇ ਬਾਬਾ ਵਿਨੋਦ ਸਿੰਘ ਜੀ ਤੋਂ ਲੈ ਕੇ ਬਾਬਾ ਚੇਤ ਸਿੰਘ ਜੀ ਤੱਕ ਬਾਰਾਂ ਜਥੇਦਾਰਾਂ ਤੱਕ ਜਿਹੜੇ ਹੈ ਉਹ ਸਾਰੇ ਸਰੂਪ ਜਿਹੜੇ ਹੈ ਉਹ ਕੇਂਦਰੀ ਸਿੱਖ ਅਜਾਇਬ ਘਰ ਜਿਹੜਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉਹ ਸੁਭਾਏਮਾਨ ਕੀਤੇ ਗਏ, ਸੰਗਤਾਂ ਦਰਸ਼ਨ ਕਰਦੀਆਂ ਨੇ ਤੇ ਉਹ ਖਾਲਸੇ ਪੰਥ ਬੁੱਢਾ ਦਲ ਦੇ ਵਿਰਸੇ ਤੋਂ ਜਾਣੂ ਹੁੰਦੇ ਨੇ। ਜਿਹੜੇ ਆਪਦੇ ਆਪ ਨੂੰ ਬਹੁਤ ਵੱਡੀਆਂ ਮੱਲਾਂ ਮਾਰਦੀਆਂ ਦੱਸਦੇ ਨੇ, ਉਹ ਇੱਕ ਵੀ ਕਾਰਜ ਜਿਹੜਾ ਉਹ ਵਧੀਆ ਪ੍ਰਚਾਰ ਕਰਨ ਤੇ ਉਹ ਸੰਗਤ ਉਹ ਆਪੇ ਹੀ ਦੇਖਦੀ ਹੈ ਕੌਣ ਪ੍ਰਚਾਰ ਤੇ ਪ੍ਰਸਾਰ ਕਰਦਾ। ਤੇ ਇਹੋ ਜਿਹੀ ਕਦੇ ਵੀ ਗੱਲ ਨਹੀਂ ਕਰਨੀ ਚਾਹੀਦੀ ਜਿਹੜੀ ਸੰਗਤਾਂ ਦੇ ਵਿੱਚ ਮਾੜਾ ਅਸਰ ਜਾਵੇ। ਗੁਰੂ ਸਾਹਿਬ ਹਮੇਸ਼ਾ ਜਿਹੜਾ ਉਹ ਜਿਹੜੀ ਸਿੱਖੀ ਦੀ ਸੇਵਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਗੁਰੂ ਸਾਹਿਬ ਕਿਰਪਾ ਕਰਨ। ਸਾਰਿਆਂ ਨੂੰ ਬੇਨਤੀ ਹੈ, ਸਾਰੀਆਂ ਗੁਰਸਿੱਖ ਸੰਗਤਾਂ ਨੂੰ ਜਿਹੜੇ ਜਿਹੜੇ ਇੱਥੇ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੰਗਰ ਵੀ ਛਕ ਕੇ ਜਾਣਾ ਤੇ ਲੰਗਰ ਤੋਂ ਬਗੈਰ ਨਾ ਕੋਈ ਜਾਵੇ। ਸਾਰੇ ਆਪਾਂ ਆਉਣ ਵਾਲੇ ਜਿਹੜੀਆਂ ਸ਼ਤਾਬਦੀਆਂ, ਉਵੇਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦਾ ਵੀ ਜਿਹੜਾ ਸਾਢੇ ਤਿੰਨ ਸੌ ਸਾਲਾ ਜਿਹੜਾ ਗੁਰਤਾ ਗੱਦੀ ਜਿਹੜਾ ਉਹ ਵੀ ਸ਼ਤਾਬਦੀ ਆਪਾਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੀ ਬਹੁਤ ਵੱਡੇ ਪੱਧਰ ਤੇ ਮਨਾਉਣੀ ਹੈ। ਜਦੋਂ ਇਤਿਹਾਸਕ ਨਗਰ ਕੀਰਤਨ ਦਿੱਲੀ ਤੋਂ ਵਾਪਸ ਆਉਣਾ ਤੇ ਕੀਰਤਪੁਰ ਸਾਹਿਬ ਤੋਂ ਸਾਰਿਆਂ ਨੇ ਆਪਾਂ ਮਿਲ ਜੁਲ ਕੇ ਜਿੱਥੇ ਉਹ ਨਿਸ਼ਾਨ ਲਗਾ ਰਹੇ ਇਤਿਹਾਸਕ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਹੈ ਛਤਰ ਛਾਇਆ, ਤੇ ਉੱਥੇ ਹੀ ਹੈ ਹਾਥੀ ਊਠ ਜਿਹੜੇ ਹੈ ਇਹ ਸਾਰੇ ਤਰ੍ਹਾਂ ਪੰਥਾਂ ਦੇ ਉਹਨਾਂ ਨੇ ਸ਼ਾਨ ਵਧਾਉਣੀ ਹੈ ਤੇ ਉਹ ਜਿਹੜਾ ਇਤਿਹਾਸਕ ਪਲ ਵੀ ਇੱਕ ਦੇਖਣ ਵਾਲੇ ਹੋਣਗੇ। ਸੋ ਆਪਾਂ ਸਾਰਿਆਂ ਨੇ ਇਹਨਾਂ ਜੋੜ ਮੇਲਿਆਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਲਵਾਉਣੀਆਂ ਨੇ। ਇੰਨਾ ਕੁਝ ਕਹਿੰਦਾ ਹੋਇਆ ਫੇਰ ਦੁਬਾਰਾ ਬਹੁਤ ਬਹੁਤ ਧੰਨਵਾਦ। ਆਪ ਜੀ ਜਿੰਨੀਆਂ ਵੀ ਗੁਰਸਿੱਖ ਸੰਗਤਾਂ ਆਈਆਂ ਹੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਤੇ ਬਾਣੇ ਦੇ ਧਾਰਨੀ ਹੋਵੋ। ਨਾਲ ਜਿਵੇਂ ਆਪਾਂ ਬੁੱਢਾ ਦਲ ਵੱਲੋਂ ਜਿਹੜੇ ਹੈ ਬਹੁਤ ਸਾਰੇ ਵੱਡੇ ਇਤਿਹਾਸਕ ਸਥਾਨਾਂ ਦੀਆਂ ਸੇਵਾਵਾਂ ਕਰਵਾਈਆਂ ਜਾ ਰਹੀਆਂ ਨੇ, ਬੁੱਢਾ ਦਲ ਵਾਸਤੇ ਕਰੋੜਾਂ ਦੀਆਂ ਜਾਇਦਾਦਾਂ, ਜ਼ਮੀਨਾਂ ਜਾਇਦਾਦਾਂ ਜਿਹੜੀਆਂ ਨੇ ਉਹ ਲਈਆਂ ਜਾ ਰਹੀਆਂ ਨੇ। ਤੇ ਨਾਲ ਹੀ ਬੁੱਢਾ ਦਲ ਪਬਲਿਕ ਸਕੂਲ, ਜਿੱਥੋਂ ਦੇ ਬੱਚੇ ਜਿਹੜੇ ਨੇ, ਜਦੋਂ ਦਾ ਮੈਂ ਬੁੱਢਾ ਦਲ ਦੀ ਕਮਾਨ ਸੰਭਾਲੀ ਹੈ ਤਕਰੀਬਨ ਅਠਾਰਾਂ ਸਾਲ ਹੋ ਗਏ ਨੇ, ਤੇ ਉੱਨੀਵਾਂ ਸਾਲ ਜਿਹੜਾ ਅੱਜ ਇਹ ਸ਼ਹੀਦੀ ਨੂੰ ਤੇ ਜਿਹੜੀ ਮੈਨੂੰ ਜਿਹੜੀ ਹੈ ਇੱਕ ਦਸ ਦੋ ਹਜ਼ਾਰ ਸੱਤ ਨੂੰ ਮੈਂ ਬੁੱਢਾ ਦਲ ਦੀ ਜਥੇਦਾਰੀ ਦੀ ਕਮਾਨ ਸੰਭਾਲੀ, ਤੇ ਉਦੋਂ ਤੋਂ ਲੈ ਕੇ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਛਾਉਣੀਆਂ ਤੇ ਬਹੁਤ ਵੱਡੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਗੁਰੂ ਸਾਹਿਬ ਨੇ ਸੇਵਾਵਾਂ ਲਈਆਂ ਨੇ। ਹਰ ਸ਼ਤਾਬਦੀ ਤੇ ਹਰ ਵੱਡੀ ਸਟੇਜ ਤੇ ਖਾਲਸਾ ਪੰਥ ਬੁੱਢਾ ਦਲ ਦੇ ਜਿਹੜੇ ਆ ਉਹ ਝੰਡੇ ਬੁਲੰਦ ਹੁੰਦੇ ਨੇ, ਤੇ ਜਿਹੜੇ ਨਿੰਦਕ ਨੇ ਉਹ ਵੇਖ ਵੇਖ ਕੇ ਸੜਦੇ ਨੇ, ਤੇ ਉਹਨਾਂ ਤੋਂ ਸੜਦਿਆਂ ਤੋਂ ਵੇਖ ਵੇਖ ਕੇ ਜਰਿਆ ਵੀ ਨਹੀਂ ਜਾਂਦਾ। ਤੇ ਮੈਂ ਕਹਿੰਦਾ ਗੁਰੂ ਸਾਹਿਬ ਕਿਰਪਾ ਕਰਨ ਉਹ ਸੜਦੇ ਹੀ ਰਹਿਣ। ਸੋ ਗੁਰੂ ਸਾਹਿਬ ਹਮੇਸ਼ਾ ਮਿਹਰ ਭਰਿਆ ਹੱਥ ਰੱਖ ਕੇ, ਜਿਵੇਂ ਬੁੱਢਾ ਦਲ ਪਬਲਿਕ ਸਕੂਲ ਹੈ, ਹਰ ਸਾਲ ਇਹਦੇ ਬੱਚੇ ਜਿਹੜੇ ਆਈ ਏ ਐਸ, ਆਈ ਪੀ ਐਸ, ਕੋਈ ਐਮ ਬੀ ਬੀ ਐਸ ਤੇ ਕੋਈ ਜਿਹੜੇ ਪੀ ਸੀ ਐਸ, ਕੋਈ ਜੱਜ ਸਿਲੈਕਟ ਹੋ ਰਹੇ ਨੇ। ਸੋ ਇਹ ਵੀ ਇੱਕ ਬੁੱਢਾ ਦਲ ਦੀ ਜਿੱਥੇ ਜੰਗਾਂ ਯੁੱਧਾਂ ਦੇ ਵਿੱਚ ਖਾਲਸਾ ਪੰਥ ਬੁੱਢਾ ਦਲ ਨੇ ਅਗਵਾਈ ਕੀਤੀ, ਤੇ ਹੁਣ ਬੁੱਢਾ ਦਲ ਪਬਲਿਕ ਸਕੂਲ ਸਾਡਾ ਭਾਵੇਂ ਪਟਿਆਲੇ ਦੇ ਵਿੱਚ ਹੈ, ਸਮਾਣੇ ਦੇ ਵਿੱਚ ਹੈ, ਤੇ ਇੱਕ ਹੀ ਸਾਡਾ ਜਿਹੜਾ ਸਾਰਿਆਂ ਦੇ ਉੱਤੇ ਹਾਵੀ ਹੈ ਮਝੈਲ ਸਿੰਘ ਜੀ, ਜਿੱਥੋਂ ਦੇ ਬੱਚੇ ਪੜ੍ਹ ਲਿਖ ਕੇ ਜਿਹੜੇ ਹੈ ਉਹ ਕੋਈ ਆਈ ਏ ਐਸ, ਕੋਈ ਆਈ ਪੀ ਐਸ, ਕੋਈ ਪੀ ਸੀ ਐਸ ਬਣ ਰਿਹਾ, ਕੋਈ ਪੀ ਪੀ ਐਸ ਹੈ, ਵੱਡੇ ਵੱਡੇ ਜਿਹੜੇ ਰੁਤਬੇ ਜਿਹੜੇ ਆ, ਵੱਡੇ ਵੱਡੇ ਅਹੁਦਿਆਂ ਤਾਈਂ ਪਹੁੰਚੇ ਹੋਏ ਨੇ।
ਗੱਜ ਕੇ ਜਕਾਰਾ ਲਗਾਵੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਨੂੰ ਭਾਵੇ।
ਹਾਂਜੀ ਹਾਂਜੀ, ਸਾਰੇ ਮਹਾਂਪੁਰਖ ਭਾਵੇਂ ਬਾਰਨ ਵਾਲੇ ਮਹਾਂਪੁਰਖ ਨੇ ਜਿਹੜੇ ਮੇਰੇ ਨਾਲ ਹਮੇਸ਼ਾ ਸਾਥ ਦਿੰਦੇ ਨੇ, ਇਹਨਾਂ ਮਹਾਂਪੁਰਖਾਂ ਦੇ ਜਿਹੜੇ ਤੇ ਗੁਣ ਨੂੰ ਯਾਦ ਰੱਖਦੇ ਨੇ। ਇਧਰੋਂ ਅੱਗੋਂ ਹੀ ਟੇਕ ਲਓ, ਆ ਜਾਓ ਇੱਥੋਂ ਹੀ ਟੇਕ ਲਓ ਮੱਥਾ। ਕਈਆਂ ਨੂੰ ਪਤਾ ਨਹੀਂ ਹੁੰਦਾ, ਕਈ ਹੁੰਦੇ ਨੇ ਜਿਹੜੇ ਇੱਕ ਇਹੋ ਜਿਹੇ ਵੀ ਹੁੰਦੇ ਨੇ, ਪੜ੍ਹਾਈ ਇੱਥੇ ਜਾਂਦੇ ਨੇ, ਪੜ੍ਹਾ ਕੇ ਤੇ ਗਦਾਰ ਵੀ ਬਣਦੇ ਨੇ, ਇਹੋ ਜਿਹੇ ਵੀ ਨੇ ਬਹੁਤ ਸਾਰੇ। ਉਹਨਾਂ ਨੂੰ ਦੇਖਿਓ ਕਿੰਨੀ ਤਕਲੀਫ ਹੋਣੀ ਹੈ, ਜਿਵੇਂ ਜਿਵੇਂ ਪੜ੍ਹੀ ਜਾਂਦੇ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਖੂਨ ਦੇ ਵਿੱਚ ਜਿਹੜੀ ਗਦਾਰੀ ਹੈ ਨਾ, ਉਹ ਗਦਾਰੀ ਕਦੇ ਜਾਂਦੀ ਨਹੀਂ। ਤੇ ਉਹਨਾਂ ਦੇ ਚੰਗੀ ਤਰ੍ਹਾਂ ਮਝੈਲ ਸਾਹਿਬ ਠੱਪੇ ਲੱਗ ਰਹੇ ਨੇ, ਲੱਗਦੇ ਵੀ ਜਾਣੇ ਨੇ। ਆਪਾਂ ਭਲਾਈ ਦੇ ਕਾਰਜ ਕਰੀ ਜਾਣੇ ਨੇ, ਤੇ ਗੁਰੂ ਸਾਹਿਬ ਜਿਹੜੇ ਇਹਨਾਂ ਨਿੰਦਕਾਂ ਦੇ ਜਿਹੜੇ ਆ ਮੂੰਹ ਹੈ ਉਹ ਕਾਲੇ ਹਮੇਸ਼ਾ, ਜਿੱਧਰ ਜਿੱਧਰ ਵੀ ਬੁੱਢਾ ਦਲ ਜਾ ਰਿਹਾ ਉਹ ਨਿੰਦਕਾਂ ਦੇ ਉਹਨਾਂ ਨੂੰ ਪਾਬੰਦੀਆਂ ਲੱਗੀਆਂ ਜਾ ਰਹੀਆਂ ਨੇ ਵੀ ਇੱਥੇ ਤੁਸੀਂ ਵੜ ਨਹੀਂ ਸਕਦੇ। ਤੇ ਉਹ ਨਿੰਦਕਾਂ ਨੂੰ ਕਿਵੇਂ ਤਕਲੀਫ ਹੁੰਦੀ ਹੈ, ਗੁਰੂ ਸਾਹਿਬ ਕਿਰਪਾ ਕਰਨ ਉਹ ਨਿੰਦਕਾਂ ਨੂੰ ਵੀ ਸਮੱਤ ਬਖਸ਼ਣ।
ਗੱਜ ਕੇ ਜਕਾਰਾ ਲਗਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ।
ਤੇ ਫੇਰ ਦੁਬਾਰਾ ਸਤਿਕਾਰਯੋਗ, ਕਈ ਵਾਰੀ ਇਹ ਕਹਿੰਦੇ ਨੇ ਵੀ ਕਿਉਂ ਨਾਂ ਲੈਂਦੇ ਹੋ, ਸਤਿਕਾਰਯੋਗ ਬਾਬਾ ਸਰਜੀਤ ਸਿੰਘ ਜੀ, ਬਾਬਾ ਸਤਿਕਾਰਯੋਗ ਬਾਬਾ ਪ੍ਰੇਮ ਸਿੰਘ ਜੀ, ਲਗੜਦੀਨ ਬਾਬਾ ਮਾਨ ਸਿੰਘ ਜੀ, ਤੇ ਸਾਰੇ ਹੀ ਸਤਿਕਾਰਯੋਗ ਸੀ ਜਦੋਂ ਤੱਕ ਇਹਨਾਂ ਨੇ ਗੰਦੇ ਕੰਮ ਨਹੀਂ ਸੀ ਕੀਤੇ। ਤੇ ਪਰ ਫੇਰ ਵੀ ਗੁਰੂ ਸਾਹਿਬ ਉਹਨਾਂ ਨੂੰ ਜਿੱਥੇ ਜਿੱਥੇ ਹੈਗੇ ਆ ਸਵਰਗਾਂ 'ਚ ਵਾਸਾ ਦੇਣ ਤੇ ਅੱਗੇ ਇਹੋ ਜਿਹਾ ਕੋਈ ਬੀਜ ਵੀ ਨਾ ਬੀਜਣ ਜਿਹਦੇ ਨਾਲ ਹੋਰ ਵੀ ਕੋਈ ਦੁਖਦਾਈ ਕੋਈ ਗੱਲਬਾਤ ਹੋਵੇ। ਪਰ ਇਹ ਜ਼ਰੂਰ ਇਹਨਾਂ ਨੂੰ ਸਮਝਣਾ ਚਾਹੀਦਾ, ਸੋਚਦਾ ਨਿੱਜੀ ਲਾਲਚ ਲੋਭ ਕਰਕੇ ਜਿਹੜੇ ਕਾਰਜ ਇਹੋ ਜਿਹੇ ਨਹੀਂ ਕਰਨੇ ਚਾਹੀਦੇ। ਆਪਣਾ ਆਪਣਾ ਪ੍ਰਚਾਰ ਕਰੋ, ਆਪਣਾ ਆਪਣਾ ਪ੍ਰਸਾਰ ਕਰੋ। ਹੋਰ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਸੰਪਰਦਾਵਾਂ ਨੇ, ਨਾਨਕਸਰ ਵਾਲੇ ਮਹਾਂਪੁਰਖ ਨੇ, ਤੇ ਉਹ ਹਮੇਸ਼ਾ ਜਿੱਥੇ ਖਾਲਸਾ ਪੰਥ ਬੁੱਢਾ ਦਲ ਨੂੰ ਯਾਦ ਕਰਦੇ ਨੇ, ਬਹੁਤ ਪ੍ਰੇਮ ਪਿਆਰ ਹੈ, ਸਾਰੇ ਹੀ ਦਲਾਂ ਪੰਥਾਂ ਵਾਲੇ ਪਿਆਰ ਕਰਦੇ ਨੇ, ਤੇ ਜਿਹੜੇ ਨਿੰਦਕ ਨੇ ਉਹਨਾਂ ਨੂੰ ਸਾੜਾ ਹੁੰਦਾ। ਬੁੱਢਾ ਦਲ ਹਮੇਸ਼ਾ ਜਾ ਕੇ ਜਿਹੜਾ ਉਹ ਸਾਰਿਆਂ ਦੇ ਨਾਲ ਖੜਦਾ, ਮੋਢੇ ਦੇ ਨਾਲ ਮੋਢਾ ਜੋੜ ਕੇ। ਸੋ ਗੁਰੂ ਸਾਹਿਬ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਬਖਸ਼ ਕੇ ਸੇਵਾਵਾਂ ਲੈਣ ਤੇ ਨਿੰਦਕਾਂ ਨੂੰ ਸੋਧਣ ਦਾ ਵੀ ਜਿਹੜਾ ਨਾਲ ਬਲ ਉੱਦਮ ਬਖਸ਼ੀ ਰੱਖਣ, ਕਿਰਪਾ ਕਰਨ। ਇੰਨਾ ਕੁਝ ਕਹਿੰਦਾ ਆ, ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਗੱਜ ਕੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ।